ਵੜਿੰਗ ਸਾਹਿਬ ਅਕਸਰ ਜਿੱਤਣ ਤੋਂ ਬਾਅਦ ਕੋਈ ਐਸਟਰਾ ਬੈਂਦਾ ਨਹੀਂ ਜਿਵੇਂ ਤੁਸੀਂ ਅੱਜ ਬੈਠੇ ਹੋ ਆ ਕੇ ਪੁੱਲ ਜਾਂਦਾ ਇਹ ਮੇਰਾ ਯਾਰ ਹੈ ਪੱਕਾ ਜੀ ਇਹ ਰਾਜਾ ਵੜਿੰਗ ਜਦੋਂ ਜਦੋਂ ਜਿੱਤਦਾ ਇੱਥੇ ਆਉਂਦਾ ਇਹਨੂੰ ਪੁੱਛ ਲਾ ਆਏ ਵਾਰੀ ਤਿੰਨ ਵਾਰੀ ਚਾਰ ਵਾਰੀ ਔਰ ਜਦੋਂ ਮੈਂ ਆਉਣਾ ਇਹਨੂੰ ਮਿਲਣਾ ਜਿਵੇਂ ਇਥੋਂ ਦੀ ਨੰਗਾ ਅਕਸਰ ਕਾਜੂ ਬਦਾਮ ਵਾਲੀ ਚਾਹ ਮਿਲ ਜਾਂਦੇ ਹਨ ਅੱਜ ਸਿੰਪਲ ਚਾਹ ਮਿਲ ਰਹੀ ਹੈ ਕਿਉਂ ਜੀ ਲੱਗ ਰਹੀ ਕਾਜੂ ਬਦਾਮ ਵਾਲੀ ਵੀ ਪੀਨੇ ਹੈ ਇਹ ਵੀ ਪੀਨੇ ਹੈ ਹੇਰੀ ਜਿਹੜੀ ਦੁਆ ਹੈ ਨਾ ਦੁਆ ਬਸ ਖਮ ਹੋਈ ਕਰਦੀ ਮਾਲਕ ਜੀ ਮਾਲਕ ਜੀ ਸੁਣ ਅਸੀਂ ਤਾਂ ਦਰਦਰ ਦੇ ਹਰ ਦਰ ਤੇ ਜਾਣਾ ਹੈ ਮਾਲਕ ਜੀ ਤੇ ਜਦੋਂ ਇਹੋ ਜਿਹੇ ਬੰਦੇ ਦੇ ਦਰ ਤੇ ਆਉਣੇ ਆ ਫਿਰ ਇਹਦੀ ਦੁਆ ਹੈ ਜਿਹੜੀ ਉਹ ਤੁਰ ਕਰ ਜਾਦੀ ਕਿੰਨੇ ਚਿਰ ਦੀ ਤੁਹਾਡੀ ਇੱਕ سپورਟ ਕਰ ਰਹੀ ਕਿੰਨੇ ਚਿਰ ਤੋਂ ਮੇਰਾ ਖਿਆਲ ਮਗਰਲੇ 1213 ਸਾਲ ਪਹਿਲੇ 2012 ਦੇ ਇਲੈਕਸ਼ਨ ਰਾਏ ਵੜਿੰਗ ਦਾ ਪੱਕਾ ਆ ਦੇਖ ਲੈ ਮੈਨੂੰ ਕਹਿੰਦਾ ਮੈਂ ਕਾਂਗਰਸ ਦਾ ਲਾਈ ਬੈਠਾ ਹੁਣ ਮੈਨੂੰ ਆਉਂਦੇ ਨੂੰ ਆਲਾ ਵਿਖਾਇਆ ਜਿੰਨਾ ਚਿਰ ਹੈ ਗਿਆ ਲੱਗਦਾ ਨਹੀਂ ਕਿ ਤੇ ਪੇਠੀ ਵਿਖਣੀ ਪਊਗੀ ਕਦੇ ਮੇਰੇ ਕੋਲ ਨਹੀਂ ਵੜਿੰਗ ਸਾਹ ਅਕਸਰ ਜਿੱਤਣ ਤੋਂ ਬਾਅਦ ਕੋਈ ਐਸਾ ਬੈਂਦਾ ਨਹੀਂ ਜਿਵੇਂ ਤੁਸੀਂ ਅੱਜ ਬੈਠੇ ਹੋ ਆ ਕੇ ਓਲ ਜਾਂਦਾ ਇਹ ਮੇਰਾ ਯਾਰ ਹੈ ਪੱਕਾ ਜੀ ਇਹ ਰਾਜਾ ਵੜਿੰਗ ਜਦੋਂ ਜਦੋਂ ਜਿੱਤਦਾ ਇੱਥੇ ਆਉਂਦਾ ਹੈ ਪੁੱਛ ਲਾ ਆਏ ਵਾਰੀ ਤਿੰਨ ਵਾਰੀ ਚਾਰ ਵਾਰੀ ਔਰ ਜਦੋਂ ਮੈਂ ਆਉਣਾ ਇਹਨੂੰ ਮਿਲਣਾ ਜਿਵੇਂ ਇਥੋਂ ਦੀ ਨੰਗਾ ਇਹ ਜਮ ਇਹ ਨਹੀਂ ਬਣ ਕਿਆ ਅਕਸਰ ਕਾਜੂ ਬਦਾਮ ਵਾਲੀ ਚਾਹ ਮਿਲ ਜਾਂਦੇ ਹਨ ਅੱਜ ਸਿੰਪਲ ਚਾਹ ਮਿਲ ਰਹੀ ਹੈ ਕਿਉਂ ਜੀ ਲੱਗ ਰਹੀ ਕਾਜੂ ਬਦਾਮ ਵਾਲੀ ਵੀ ਪੀਨੇ ਹੈ ਇਹ ਵੀ ਪੀਨੇ ਹੈ ਏਰੀ ਜਿਹੜੀ ਦੁਆ ਹੈ ਨਾ ਦੁਆ ਬਸ ਖੰਮ ਉਹੀ ਕਰਦੀ ਮਾਲਕ ਜੀ ਮਾਲਕ ਜੀ ਸੋ ਅਸੀ ਤਾਂ ਦਰਦਰ ਦੇ ਹਰ ਦਰ ਤੇ ਜਾਣਾ ਹੈ ਮਾਲਕ ਜੀ ਤੇ ਜਦੋਂ ਇਹੋ ਜਿਹੇ ਬੰਦੇ ਦੇ ਦਰ ਤੇ ਆਉਣੇ ਆ ਫਿਰ ਇਹਦੀ ਦੁਆ ਹੈ ਜਿਹੜੀ ਉਹ ਤੁਰ ਤਰਗਾ ਜਾਵੇ ਇਹ ਕਹਿੰਦਾ ਲੰਮੀ ਗੱਲਾਂ ਪੈਂਦੀਆਂ ਕਿੰਨੇ ਚਿਰ ਦੀ ਤੁਹਾਡੀ ਇੱਕ ਸਪੋਰਟ ਕਰ ਰਹੀ ਕਿੰਨੇ ਚਿਰ ਤੋਂ ਮੇਰਾ ਖਿਆਲ ਮਗਰਲੇ 1213 ਸਾਲ ਪਹਿਲੇ 2012 ਦੇ ਇਲੈਕਸ਼ਨ ਰਾਏ ਵੜਿੰਗ ਦਾ ਪੱਕਾ ਆਹ ਦੇਖ ਲੈ ਮੈਨੂੰ ਕਹਿੰਦਾ ਮੈਂ ਕਾਂਗਰਸ ਦਾ ਲਾਈ ਬੈਠਾ ਹੁਣ ਮੈਨੂੰ ਆਉਂਦੇ ਨੂੰ ਉਹ ਆ ਵਿਖਾਇਆ ਜਿੰਨਾ ਚਿਰ ਹੈਗਾ ਲੱਗਦਾ ਨਹੀਂ ਕਿ ਤੇ ਪੈਠੀ ਦੇਖਣੀ ਪਊਗੀ ਕਦੋਂ ਮੇਰੇ ਕੋਲ ਨਹੀਂ